ਦੁਨੀਆ ਬੜੀ ਕਮਾਲ ਜੋਗੀਆ, ਦੁਨੀਆ ਬੜੀ ਕਮਾਲ। ਚਾਨਣ ਖੋਹ ਕੇ ਦੇਵੇ ਨ੍ਹੇਰਾ, ਰਤਾ ਨਾ ਕਰੇ ਮਲਾਲ ਜੋਗੀਆ। ਦੁਨੀਆ ਬੜੀ ਕਮਾਲ, ਦੁਨੀਆ ਬੜੀ ਕਮਾਲ ਜੋਗੀਆ, ਦੁਨੀਆ ਬੜੀ ਕਮਾਲ। ਲੋੜ ਪਵੇ ਤੇ ਸਿਰ ਤੇ ਚੁੱਕਦੀ, ਸੱਚ ਦੇ ਨੇੜੇ ਕਦੇ ਨਾ ਢੁਕਦੀ। ਡਾਢੇ ਅੱਗੇ ਨਿੱਤ ਹੀ ਝੁਕਦੀ, ਸਾਊਆਂ ਕਰੇ ਹਲਾਲ ਜੋਗੀਆ। ਦੁਨੀਆ ਬੜੀ ਕਮਾਲ, ਦੁਨੀਆ ਬੜੀ ਕਮਾਲ ਜੋਗੀਆ, ਦੁਨੀਆ ਬੜੀ ਕਮਾਲ। ਗੱਲਾਂ ਦੀ ਥਾਂ ਮਾਰੇ ਚੀਕਾਂ, ਮਤਲਬ ਵੇਲੇ ਕਰੇ ਉਡੀਕਾਂ। ਮੁਸ਼ਕਲ ਵੇਲੇ ਕੱਢੇ ਲੀਕਾਂ, ਮਗਰੋਂ ਕੱਢੇ ਗਾਲ ਜੋਗੀਆ। ਦੁਨੀਆ ਬੜੀ ਕਮਾਲ, ਦੁਨੀਆ ਬੜੀ ਕਮਾਲ ਜੋਗੀਆ, ਦੁਨੀਆ ਬੜੀ ਕਮਾਲ। ਛੁਰੀ ਚਲਾਵੇ ਹੌਲੀ ਹੌਲੀ, ਕੰਡੇ ਹੀ ਏ ਪਾਵੇ ਝੋਲੀ। ਉੱਪਰੋਂ ਬਣਦੀ ਬੜੀ ਏ ਭੋਲੀ, ਅੰਦਰੋਂ ਖੇਡੇ ਚਾਲ ਜੋਗੀਆ। ਦੁਨੀਆ ਬੜੀ ਕਮਾਲ, ਦੁਨੀਆ ਬੜੀ ਕਮਾਲ ਜੋਗੀਆ, ਦੁਨੀਆ ਬੜੀ ਕਮਾਲ। ਕੁਝ ਕੁ ਚੰਗੇ ਮੰਦੇ ਵੀ ਏ, ਕੁਝ ਕੁ ਚੰਗੇ ਬਾਕੀ ਮੰਦੇ। ਕਰਦੀ ਐਸੇ ਗੋਰਖ ਧੰਦੇ, ਫਸ ਹੀ ਜਾਂਦੇ ਸਾਊ ਬੰਦੇ। ਐਸੇ ਪਾਉਂਦੀ ਜਾਲ ਜੋਗੀਆ। ਦੁਨੀਆ ਬੜੀ ਕਮਾਲ, ਦੁਨੀਆ ਬੜੀ ਕਮਾਲ ਜੋਗੀਆ, ਦੁਨੀਆ ਬੜੀ ਕਮਾਲ। ਬਾਕੀਆਂ ਨੂੰ ਇਹ ਸਮਝੇ ਝੱਲੇ, ਖੋਹ ਲਵੇ ਜੋ ਕੁਝ ਵੀ ਪੱਲੇ। ਆਪਦੇ ਦੇਵੇ ਜ਼ਖਮ ਅਵੱਲੇ, ਆਪੇ ਦੇਵੇ ਜ਼ਖਮ ਅਵੱਲੇ, ਆਪੇ ਪੁੱਛਦੀ ਹਾਲ ਜੋਗੀਆ। ਦੁਨੀਆ ਬੜੀ ਕਮਾਲ, ਦੁਨੀਆ ਬੜੀ ਕਮਾਲ ਜੋਗੀਆ, ਦੁਨੀਆ ਬੜੀ ਕਮਾਲ, ਦੁਨੀਆ ਬੜੀ ਕਮਾਲ ਜੋਗੀਆ, ਦੁਨੀਆ ਬੜੀ ਕਮਾਲ।